ਉਹ ਖੁੱਲਿਆ ਹੀ ਨਹੀਂ ਹਜੇ, ਉਹਦੇ ਕੋਲ ਕਿੰਨਾ ਕੁ ਲੜ ਰਹੇ ਇਹਨੂੰ ਬੱਤੀ ਜੀ ਨੂੰ।
ਹਾਂ, ਖੁੱਲਦਾ ਨਹੀਂ ਹਲੇ, ਉਹ ਪਤਾ ਨੀ ਕੀ ਕਰਦੇ ਨੇ ਉਹ। ਦੇਖ ਕੇ ਮੈਂ ਕੀ ਕਹਿੰਦੇ ਨੇ। ਆਹ ਦੇਖੋ ਜੀ, ਨਹੀਂ ਆ ਗੱਲਾਂ ਸੁਣਿਆ ਨਹੀਂ। ਐਟਮ ਲਾਇਆ ਉਹਨੇ, ਦੇਖੀ ਕਰਦੇ ਨੇ, ਕੰਮ ਨਹੀਂ ਕਰਦੇ।
ਇਹਨੂੰ ਐਂ ਕਹਿਣਾ, ਜਿਹੜੇ ਰਾਹ ਤੇ ਤੂੰ ਨਿਕਲਿਆ ਉਹੀ ਰਾਹ ਤੇ ਮੈਂ ਨਿਕਲਿਆ।
ਹੈਂ? ਹੈਂ?
ਫਿਰ ਉਸ ਚੀਜ਼ ਨੂੰ ਬਦਨਾਮ ਕਿਉਂ ਕਰਦਾ?
ਹਾਂ, ਕਿਉਂ ਕਰਦਾ?
ਹੈਂ? ਕਿਉਂ ਕਰਦਾ?
ਦੱਸ ਬਈ, ਦੱਸ ਕਿਉਂ ਬਦਨਾਮ ਕਰਦਾ ਬਈ?
ਇਹ ਦੱਸ ਪਹਿਲੇ ਗੱਲ।
ਖੁੱਲ ਗਿਆ ਪੈਰ ਇੰਜਣ ਦਾ?
ਮੈਂ ਪੁੱਛਦਾ।
ਦੱਸਦਾ ਫਿਰ, ਦੱਸ ਹੁਣ।
ਹੈ।
ਉਹੀ ਕਹਿੰਦਾ, ਜਵਾਬ ਦੇ ਉਹਦੀ ਗੱਲ ਦਾ।
ਹਾਂ, ਮੇਰੀ ਗੱਲ ਦਾ ਜਵਾਬ ਹੁਣ।
ਤੂੰ ਵੀਡੀਓ ਦੇਖਿਆ ਬਣਾਉਣ ਓਏ?
ਆ ਮੈਂ ਤਾਂ ਆ ਬਣਾਉਣਾ ਯਾਰ।
ਹਾਂ
ਇੱਧਰ ਮੇਰੀ ਗੱਲ ਸੁਣ,
ਮੈਂ ਤਾਂ ਇਹਦਾ ਦਿਖਾਉਣਾ ਉਹਨੂੰ।
ਹਾਂ
ਜੇ ਮੈਂ ਉੱਥੇ ਕੰਮ ਕਰਦਾ ਹੁੰਨਾ, ਮੇਰੇ ਕੰਮ ਨੂੰ ਕੰਮ ਨਹੀਂ ਸਮਝਦਾ।
ਹਾਂ
ਹਾਂ,
ਇਹ ਭੈਣ ਚੋਦ ਤੂੰ ਮੈਂ ਹੱਥ ਤੈਨੂੰ ਵੱਢੂ ਜ਼ਰੂਰ ਮੈਂ।
ਹਾਂ, ਜਾ ਵੀ
ਤੂੰ
ਤੂੰ ਜਾ ਯਾਰ, ਵੀਡੀਓ ਲੈ ਕੇ ਆਉਣਾ।
ਉਹ ਮੈਂ ਤਾਂ ਇੰਜਣ ਦੀ ਬਣਾਉਣਾ ਯਾਰ, ਮੈਂ ਦਿਖਾਉਣਾ ਨਹੀਂ ਉਹਦੇ ਨੂੰ।
ਉਹਦਾ ਇੰਜਨ ਦੀ ਬਣਾਉਂਦਾ ਬਾਈ।
ਮੈਂ ਇੰਜਣ ਦਾ ਉਹਨੂੰ ਦਿਖਾਉਣਾ ਨਹੀਂ ਵੀ ਖਰਚਾ ਆਇਆ ਜਿਹੜਾ ਬੰਦਾ ਲਈ ਆ।
ਹਾਂ, ਮੈਂ ਤੇਰੇ ਹਾਂ ਹਾਂ ਹਾਂ
ਖਰਚਾ ਪੈਸੇ ਲੈਣੇ, ਉਹਦੇ ਖਰਚਾ ਹੀ ਲੈਣਾ ਮੈਂ। ਤੇਰੀ ਕਿਹੜਾ ਬਣਾਉਣਾ ਮੈਂ? ਗੱਲ ਸਹੀ ਆ ਨਾ ਇਹ?
ਹਾਂ ਹਾਂ।
ਸਹੀ ਗੱਲ ਆ।
ਯਾ ਭੈਣ,
ਹੋਰ ਕੀ ਕਰ ਸਕਦਾ ਫਿਰ ਦੱਸ।
ਬੋਲ ਟੜ ਗਿਆ ਯਾਰ ਇੱਕ।
ਲੈ ਮੈਂ ਲੈ ਕੇ ਉਹਨਾਂ ਭਾਂਡੇ ਧੋ।
ਜਾ ਵੀ ਜਵਾਨ ਭੱਜ ਗਿਆ।
ਹੋਰ ਕੀ ਕਹਿ, ਦੁੱਧ ਵਾਲੇ ਕੀ ਕਹਿੰਦੇ ਹੁੰਦੇ ਨੇ ਫਿਰ?
ਇਹ ਗੱਲ ਦੇਖ ਯਾਦ ਕਰਾਤੀ ਨੇ ਹੁਣ।
ਉਹ ਵੀਡੀਓ ਬਣਾਉਂਦਾ ਰਿਕਾਰਡਿੰਗ ਹੁੰਦੀ ਸੀ, ਭੱਜ ਤੂੰ।
ਹੈਂ।
ਦੁੱਧ ਵਾਲੇ ਕੀ
ਜਾ ਭੱਜ ਦੀ ਭੱਜ।
ਦੁੱਧ ਵਾਲੇ ਕੀ ਕਹਿੰਦੇ ਹੁੰਦੇ ਨੇ ਬਈ, ਦੱਸੀ।
ਪਤਾ ਨਹੀਂ ਕੀ ਕਹਿੰਦਾ ਵੀਰੇ।
ਆਪਣਾ ਲਾ।
ਦੱਸੀ, ਇਹ ਨਹੀਂ ਬਣਾਉਂਦੇ। ਦੱਸੀ, ਦੁੱਧ ਵਾਲੇ ਕੀ ਕਹਿੰਦੇ? ਬੋਲ ਕੇ ਜਾਈ ਹੁਣ।
ਕਿੱਧਰ ਵੀ ਜਾ ਜਾ ਇਹਦਾ ਕਮਲਾ ਯਾਰ, ਕਮਲ ਘੋੜਦਾ ਇਹਦਾ।
ਭੱਜ ਗਿਆ ਹੁਣ, ਭੱਜ ਗਿਆ।
ਉਹਦਾ ਕਮਲ ਘੋੜਦਾ ਹੁੰਦਾ।
ਹੁਣ।